ਦੱਸ ਦੇਣਾ ਵੀ ਸਿਸੋਦੀਆ ਜੀ, ਕਿਸੇ ਭੁਲੇਖੇ 'ਚ ਨਾ ਲਿਓ, ਪੰਜਾਬੀ ਪਿਆਰ ਨਾਲ ਤਾਂ ਲੁੱਟੇ ਜਾ ਸਕਦੇ ਐ, ਜੇ ਤੁਸੀਂ ਲੜਾਈ ਨਾਲ ਕਹੋ। ਇੱਥੇ ਵੱਡੇ ਵੱਡੇ ਧਾੜਵੀ ਆ ਗਏ, ਸਾਰੇ ਹਾਰ ਕੇ ਗਏ ਔਰ ਸੋਨੂੰ ਵੀ ਪੰਜਾਬੀ ਹਰਾਉਣ ਦਾ ਕੰਮ ਕਰਨਗੇ, ਬੁਰੀ ਤਰ੍ਹਾਂ ਹਰਾਉਣ ਦਾ ਕੰਮ ਕਰਨਗੇ।
ਹੋਰ ਕੁਝ ਪਿਛਲੇ ਸਮੇਂ 'ਚ ਇਸ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦੇ ਖਿਲਾਫ ਸਾਰੇ ਪੰਜਾਬ ਦੇ ਵਿੱਚ ਹੀ ਧਰਨੇ ਹੋਏ, ਮੁਜ਼ਾਹਰੇ ਹੋਏ, ਬਹੁਤ ਲੋਕਾਂ ਨੇ ਪ੍ਰੋਟੈਸਟ ਕੀਤਾ ਉਸ ਗੱਲ ਦੇ ਵਿੱਚ। ਪਾਲਿਸੀ ਤਾਂ ਭਾਵੇਂ ਲੋਕਾਂ ਦੇ ਦਬਾਅ ਥੱਲੇ ਆ ਕੇ ਸਰਕਾਰ ਨੇ ਉਸ ਪਾਲਿਸੀ ਨੂੰ ਰੱਦ ਕਰ ਦਿੱਤਾ। ਅਕਾਲੀ ਦਲ ਨੇ ਵੀ ਬਹੁਤ ਵੱਡਾ ਸੰਘਰਸ਼ ਵਿੱਢਿਆ ਇਸ ਪਾਲਿਸੀ ਦੇ ਖਿਲਾਫ। ਵੱਡੇ ਵੱਡੇ ਧਰਨੇ ਲੱਗੇ, ਚਾਰ ਜ਼ਿਲ੍ਹਿਆਂ 'ਚ ਸਾਡੇ ਧਰਨੇ ਲੱਗੇ ਸੀ ਇਸ ਪਾਲਿਸੀ ਦੇ ਖਿਲਾਫ, ਜਿਹੜੇ ਚਾਰੇ ਬਹੁਤ ਵੱਡੇ ਸੀ। ਉਸ ਤੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਰੱਖ ਲਏ ਸੀਗੇ ਧਰਨੇ ਲਾਉਣੇ ਆ, ਤੇ ਨਾਲ 1 ਸਤੰਬਰ ਤੋਂ ਅਸੀਂ ਮੋਰਚੇ ਦੀ ਸਟਾਰਟਿੰਗ ਕਰ ਲਈ ਸੀ। 1 ਸਤੰਬਰ ਨੂੰ ਅਸੀਂ ਮੋਰਚਾ ਲਾਵਾਂਗੇ। ਪਾਰਟੀ ਪ੍ਰਧਾਨ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਸ ਮੋਰਚੇ ਦੀ ਅਗਵਾਈ ਕਰਨਗੇ ਤੇ ਫਿਰ ਰੋਜ਼ ਹੀ 500 ਬੰਦੇ ਦਾ ਜਥਾ ਰੋਜ਼ ਜਾਇਆ ਕਰੂਗਾ ਗ੍ਰਿਫਤਾਰੀ ਦੇਣ ਦੀ ਖਾਤਰ ਉੱਥੇ ਚੰਡੀਗੜ੍ਹ, ਜਿੱਥੇ ਕੇਜਰੀਵਾਲ ਸਾਹਿਬ ਰਹਿੰਦੇ ਨੇ। ਸੋ ਉਸ ਤੋਂ ਫਿਰ ਇਹਨਾਂ ਨੇ ਪ੍ਰੈਸ਼ਰ ਪਿਆ ਲੋਕਾਂ ਦਾ ਬਹੁਤ ਜ਼ਿਆਦਾ, ਸਾਰਾ ਪੰਜਾਬ ਹੀ ਹਿੱਲ ਖੜਾ ਸੀਗਾ। ਫਿਰ ਇਹਨਾਂ ਨੇ ਉਹ ਵਾਪਸ ਲੈ ਲਿਆ ਜਿਹੜਾ ਉਹ ਸੀ ਇੱਕ ਬਹੁਤ ਵੱਡੀ ਠੱਗੀ। ਵੇਖੋ, ਲੈਂਡ ਪੂਲਿੰਗ ਪਾਲਿਸੀ ਦਾ ਮਤਲਬ ਕੀ ਹੈ ਕਿ ਲੋਕਾਂ ਦੀ ਸਹਿਮਤੀ ਨਾਲ ਜ਼ਮੀਨ ਲੈਣੀ ਸਰਕਾਰ, ਜੇ ਲੋਕ ਦੇਣਾ ਚਾਹੁੰਦੇ ਆ। ਕਿਸੇ ਨੂੰ ਕੋਈ ਇਤਰਾਜ਼ ਨਹੀਂ, ਅੱਗੇ ਵੀ ਬਹੁਤ ਲਈਆਂ ਸਰਕਾਰਾਂ ਨੇ, ਬੜੀਆਂ ਚੀਜ਼ਾਂ ਬਣਾਈਆਂ ਨੇ, ਚੱਲਦਾ ਰਹਿੰਦਾ ਇਹ ਲੈਂਡ ਪਾਲਿਸੀ ਦਾ। ਜੇ ਰਜਾ ਹੁਣ ਵੀ ਅਸੀਂ ਕਹਿੰਦੇ ਜੇ ਲੋਕ ਦੇਣਾ ਚਾਹੁੰਦੇ ਆ, ਸਾਨੂੰ ਕੀ ਇਤਰਾਜ਼ ਹੈ? ਜੇ ਖੁਸ਼ੀ ਨਾਲ ਲੋਕ ਦੇਣਾ ਚਾਹੁੰਦੇ ਆ, ਇਹ ਫਿਰ ਪਾਲਿਸੀ ਦਾ ਤੇ ਮੁੱਲ ਹੀ ਲੈ ਲੈਣ। ਸਰਕਾਰ ਨੇ ਜੇ ਕੋਈ ਚੀਜ਼ਾਂ ਬਣਾਉਣੀਆਂ ਨੇ, ਜੇ ਸਰਕਾਰ ਠੀਕ ਸਮਝਦੀ ਹੈ, ਕਿਸਾਨਾਂ ਨੂੰ ਖੁਸ਼ ਕਰਕੇ ਜਿੰਨੇ ਉਹ ਪੈਸੇ ਮੰਗਦੇ ਆ ਪ੍ਰਤੀ ਏਕੜ, ਉਹਨਾਂ ਨੂੰ ਪੈਸੇ ਦੇ ਦੇਣ, ਰਜਿਸਟਰੀਆਂ ਕਰਾ ਲੈਣ। ਇਹ ਹੁਣ ਜਿਹੜੀ ਇਹ ਤਾਂ ਬੜੀ ਉਲਝਾ ਵਾਲੀ ਪਾਲਿਸੀ ਸੀਗੀ ਵੀ ਅਸੀਂ ਇੱਥੇ, ਪਹਿਲੀ ਗੱਲ ਤਾਂ ਇੰਨੀ ਵੱਡੀ ਜ਼ਮੀਨ ਅੱਜ ਤਾਈਂ ਕਦੇ ਐਕਵਾਇਰ ਹੀ ਨਹੀਂ ਹੋਈ। 45,000 ਏਕੜ ਜ਼ਮੀਨ ਬਹੁਤ ਵੱਡਾ ਰਕਬਾ ਹੁੰਦਾ, ਕਿਤੇ ਛੋਟਾ ਨਹੀਂ। ਪੰਜਾਬ 'ਚ ਪਹਿਲਾਂ ਹੀ ਬੜਾ ਘਟ ਗਿਆ ਰਕਬਾ ਜਿਹੜਾ ਖੇਤੀਬਾੜੀ ਵਾਲਾ, ਤੇ ਪੰਜਾਬ ਖੇਤੀ ਪ੍ਰਧਾਨ ਸੂਬਾ ਇਹਦਾ ਨਾਂ ਹੋਣ ਕਰਕੇ, ਇਸੇ ਕਰਕੇ ਦੁਨੀਆ ਦੇ ਵਿੱਚ ਇੱਕ ਨੰਬਰ ਤੇ ਸੀ ਕਿ ਖੇਤੀ ਪ੍ਰਧਾਨ ਸੂਬਾ ਹੈ। ਸਾਰੇ ਮੁਲਕ ਦਾ ਢਿੱਡ ਭਰਿਆ ਇਹਨੇ। ਪਹਿਲਾਂ ਤਾਂ ਅਨਾਜ ਹੁੰਦਾ ਹੀ ਨਹੀਂ ਸੀ ਆਪਣੇ ਦੇਸ਼ ਦੇ ਵਿੱਚ, ਅਮਰੀਕਾ ਤੋਂ ਲੈਂਦੇ ਹੁੰਦੇ ਸੀ ਆਪਾਂ ਬੜੀਆਂ ਮਹਿੰਗੀਆਂ ਸ਼ਰਤਾਂ ਦੇ ਉੱਤੇ। ਸੋ ਉਸ ਨੂੰ ਵੀ ਹੁਣ ਢਾਹ ਲੱਗਦੀ ਹੈ ਬਹੁਤ ਵੱਡੀ। ਜਿਹੜਾ ਚੰਗਾ ਏਰੀਆ ਸਾਰਾ, ਕਦੇ ਵੀ ਜਿੱਥੇ ਇੰਡਸਟਰੀ ਲੱਗਦੀ ਹੈ ਜਾਂ ਕੋਈ ਇਹੋ ਜਿਹੀਆਂ ਕਲੋਨੀਆਂ ਬਣਦੀਆਂ, ਉਹ ਬਹੁਤੀ ਚੰਗੀ ਜ਼ਮੀਨ ਨੂੰ ਨਹੀਂ ਛਾਂਟਦੀਆਂ ਹੁੰਦੀਆਂ ਗੌਰਮੈਂਟਾਂ, ਉਹ ਮਾੜੀ ਜ਼ਮੀਨ ਨੂੰ ਛਾਂਟਦੀਆਂ ਹੁੰਦੀਆਂ ਵੀ ਜਿੱਥੇ ਇੱਥੇ ਹੋਰ ਤਾਂ ਕੁਝ ਹੁੰਦਾ ਨਹੀਂ, ਜਿੱਥੇ ਘਰ ਬਣਾ ਦਿਓ ਜਾਂ ਇੰਡਸਟਰੀ ਲਾ ਦਿਓ। ਇਹਨਾਂ ਨੇ ਜ਼ਮੀਨ ਵੀ ਸਾਰੀ ਚੰਗੀ ਤੋਂ ਚੰਗੀ ਸਾਰੀ, ਕਿਤੇ ਵੀ ਵੇਖ ਲਓ, ਚੰਗੀ ਤੋਂ ਚੰਗੀ ਛਾਂਟੀ ਸੀ। ਫਿਰ ਉਹ ਪਾਲਿਸੀ 'ਚ ਇੰਨਾ ਫਲਾਪ ਸੀਗਾ ਵੀ ਜਿਵੇਂ ਕਹਿ ਤਾ ਇੱਕ ਬੰਦੇ ਨੂੰ ਵੀ ਤੈਨੂੰ ਜੇ 1 ਕਿੱਲਾ ਤੇਰੀ ਜ਼ਮੀਨ ਆਊ, ਦੋ ਪਲਾਟ ਦੇਵਾਂਗੇ, ਇੱਕ ਸ਼ੋਰੂਮ ਦੇਵਾਂਗੇ। ਪਲਾਟ ਤੇ ਸ਼ੋਰੂਮ ਤਾਂ ਤਾਂ ਹੀ ਕੰਮ ਆਉਣਗੇ ਨਾ ਜੋ ਉੱਥੇ ਕਲੋਨੀ ਹੋ ਜਾਏਗੀ ਤਿਆਰ, ਕਲੋਨੀ ਸਾਰੀਆਂ ਸਹੂਲਤਾਂ ਉਹਦੇ 'ਚ ਹੋ ਜਾਣਗੀਆਂ। ਉਹਦੇ ਵਾਸਤੇ ਪੈਸਾ ਕੋਈ ਨਹੀਂ ਸਰਕਾਰ ਕੋਲ, ਕਲੋਨੀ ਨੂੰ ਡਿਵੈਲਪਮੈਂਟ ਕਰਨ ਵਾਸਤੇ ਤੇ ਕੋਈ ਪੈਸਾ ਨਹੀਂ ਸਰਕਾਰ ਕੋਲ, ਤੇ ਫਿਰ ਉਹਦਾ ਸ਼ੋਰੂਮ ਵਿਕੇਗਾ ਕਿੱਥੋਂ, ਉਹਦਾ ਪਲਾਟ ਵਿਕੇਗਾ ਕਿੱਥੋਂ? ਜ਼ਮੀਨ ਤੇ ਗਵਰਨਮੈਂਟ ਕਬਜ਼ਾ ਕਰ ਲੂਗੀ, ਸ਼ੋਰੂਮ ਤੇ ਪਲਾਟ ਵਿਕਣੇ ਨਹੀਂ, ਉਹ ਤਾਂ ਗਿਆ ਕਿਸੇ ਪਾਸੇ ਜੋਗਾ ਵੀ ਨਹੀਂ ਰਿਹਾ, ਜਾਊਗਾ ਕਿੱਧਰ ਨੂੰ? ਹਲੇ ਤੱਕ ਵੀ ਚੰਡੀਗੜ੍ਹ ਵੀ ਬਣੇ ਨੂੰ ਵੇਖ ਲਓ ਵੀ 75 ਸਾਲ ਦੇ ਲਗਭਗ, 74 75 ਸਾਲ ਹੋ ਗਏ ਚੰਡੀਗੜ੍ਹ ਬਣੇ ਨੂੰ, 69 73 ਸਾਲ।
ਵਾਪਸ ਲਈ ਗਈ ਹੈ, ਉਹਨੂੰ
ਉੱਥੇ ਵੀ ਹਲੇ 25%, 20 25% ਰਕਬਾ ਖਾਲੀ ਪਿਆ। ਉਹ ਤੋਂ ਬਾਅਦ ਲੁਧਿਆਣਾ ਲੈ ਲਓ, ਮੋਹਾਲੀ ਲੈ ਲਓ। ਅੱਜ ਵੀ ਮੋਹਾਲੀ ਦੇ ਵਿੱਚ ਸ਼ੋਰੂਮ ਬਣਿਆ, ਏਅਰਪੋਰਟ ਤੇ ਕਿਤੇ ਜਾਇਓ ਤੁਸੀਂ, ਲਿਖਿਆ ਪਿਆ to let, to let, to let, ਹਰੇਕ ਤੇ ਲਿਖਿਆ ਪਿਆ, ਉਹ ਵਿਕ ਨਹੀਂ ਰਹੇ। ਤੇ ਜੇ ਪਹਿਲਾਂ ਹੀ ਫਲਾਪ ਆ ਇੰਨਾ ਕੰਮ ਪੰਜਾਬ 'ਚ ਪਹਿਲਾਂ ਹੀ ਖਾਲੀ ਪਿਆ, ਇੰਨਾ ਵਿਕ ਨਹੀਂ ਰਿਹਾ, ਇਹ ਹੁਣ ਇਹ ਤਾਂ ਇੱਕ ਬਹੁਤ ਵੱਡੀ ਠੱਗੀ ਸੀਗੀ ਪੰਜਾਬ ਦੇ ਲੋਕਾਂ ਨਾਲ ਵੀ ਕੇਰਾਂ ਜ਼ਮੀਨ ਆਪਦੇ ਨਾਂ ਲੈ ਕੇ ਮੁੜ ਕੇ ਲੋਕ ਤੁਰੇ ਫਿਰਨ ਰੌਲਾ ਪਾਉਂਦੇ, ਅਸੀਂ ਇਹ ਜ਼ਮੀਨ ਆਪਦੇ ਨਾਂ ਕਰਾ ਕੇ ਬੈਂਕਾਂ ਤੋਂ ਲੋਨ ਲੈ ਲਾਂਗੇ, ਬੈਂਕਾਂ ਤੋਂ ਲੋਨ ਲੈ ਕੇ ਫਿਰ ਜਿਹੜੀਆਂ ਅਸੀਂ ਝੂਠ ਝਾੜ ਬੋਲਿਆ 1000 ਰੁਪਏ ਵਾਲਾ ਹੋਰ ਇੱਧਰ ਪੈਸੇ ਧੱਕ ਦਾਂਗੇ ਇੱਧਰ ਨੂੰ। ਇੱਕ ਬਹੁਤ ਵੱਡਾ ਧੋਖਾ ਸੀਗਾ ਪੰਜਾਬ ਦੇ ਲੋਕਾਂ ਨਾਲ। ਚੰਗਾ ਹੋ ਗਿਆ ਪੰਜਾਬ ਦੇ ਲੋਕ ਉੱਠ ਖੜੇ, ਸਾਰੀਆਂ ਪਾਰਟੀਆਂ ਉੱਠੀਆਂ, ਪੰਜਾਬ ਦੇ ਲੋਕ ਉੱਠੇ, ਅਕਾਲੀ ਦਲ ਨੇ ਮੂਹਰੇ ਹੋ ਕੇ ਸੰਘਰਸ਼ ਕੀਤਾ, ਇਹਦੇ 'ਚ ਸਰਕਾਰ ਨੂੰ ਪਿੱਛੇ ਹਟਣਾ ਪਿਆ।
ਜਿਸ ਢੰਗ ਨਾਲ ਵਾਪਸ ਲਈ ਗਈ ਉਹਨੂੰ ਕਿਵੇਂ ਦੇਖਦੇ ਹੋ? ਕਿਸਾਨ ਇਹ ਗੱਲ ਕਹਿ ਰਿਹਾ ਵੀ ਹਲੇ ਇਹ ਪਾਲਿਸੀ ਰੱਦ ਨਹੀਂ ਹੋਈ, ਸਾਡਾ ਜਿਹੜਾ ਸੰਘਰਸ਼ ਹੈ, ਖਾਸ ਕਰ ਸੰਯੁਕਤ ਕਿਸਾਨ ਮੋਰਚਾ ਇਹ ਗੱਲ ਕਹਿ ਰਿਹਾ ਵੀ ਸਾਡਾ ਸੰਘਰਸ਼ ਇਸ ਤਰ੍ਹਾਂ ਜਾਰੀ ਰਹੂਗਾ, ਕਿਵੇਂ ਦੇਖਦੇ ਹੋ?
ਨਹੀਂ ਵੇਖੋ, ਕਿਸੇ ਰੱਦ ਤਾਂ ਉਹਨਾਂ ਨੇ ਕਰਤੀ ਹੈ। ਵੇਖੋ, ਜਿਹੜੀ ਸਹੀ ਗੱਲ ਆ ਉਹਨੂੰ ਆਪਾਂ ਇੱਧਰ ਉੱਧਰ ਵੀ ਨਹੀਂ ਹੋ ਸਕਦੇ। ਜੇ ਅਸੀਂ ਐਵੇਂ ਕਹੀ ਜਾਈਏ ਵੀ ਨਹੀਂ, ਵਿਸ਼ਵਾਸ ਤਾਂ ਇਸ ਸਰਕਾਰ ਤੇ ਕੋਈ ਕਰਦਾ ਨਹੀਂ, ਉਹ ਵੀ ਨਹੀਂ, ਉਹ ਵੀ ਕਿਉਂ ਕਰਨ, ਅਸੀਂ ਵੀ ਨਹੀਂ ਕਰਦੇ। ਪਹਿਲਾਂ ਹੁਣ ਤਾਂ ਨੋਟੀਫਿਕੇਸ਼ਨ, ਡੀ ਨੋਟੀਫਿਕੇਸ਼ਨ ਕੈਬਨਿਟ 'ਚ ਵੀ ਹੋ ਗਿਆ, ਪਰ ਇਹਨਾਂ ਦਾ ਪਤਾ ਨਹੀਂ ਕੋਈ ਹੋਰ ਢੰਗ ਨਾਲ ਲਿਆਉਣ। ਆਪਾਂ ਮੰਨ ਲਿਆ ਵੀ ਇਹ ਤਾਂ ਇਹਨਾਂ ਨੇ ਵਾਪਸ ਕਰਤੀ ਜਿਹੜੀ ਸੀਗੀ ਹੁਣ ਵਾਲੀ, ਤੇ ਕੋਈ ਦੋ ਅੱਖਰ ਹੋਰ ਲਿਖ ਕੇ ਵਿੰਗੇ ਟੇਢੇ ਢੰਗ ਨਾਲ ਹੋਰ ਲਿਆਉਣ, ਤਾਂ ਲੋਕੀ ਡਰਦੇ ਨੇ ਸਾਰੇ ਵੀ ਇਹਨਾਂ ਦਾ ਇਤਬਾਰ ਕੋਈ ਨਹੀਂ। ਇਹ ਇਸ ਗੱਲ ਤੇ ਬਜ਼ਿੱਦ ਨੇ ਹਲੇ ਵੀ ਆਪਦਾ, ਜੇ ਪਹਿਲਾਂ ਬਜ਼ਿੱਦ ਸੀਗੇ, ਬਾਹਰਲੀਆਂ ਕੰਪਨੀਆਂ ਨਾਲ ਗੁੜਗਾਵਾਂ ਵਗੈਰਾ ਦੇ ਇਹਨਾਂ ਦੇ ਸੌਦੇ ਹੋਏ ਹੋਏ ਨੇ, ਇਹ ਕਿਸੇ ਹੋਰ ਢੰਗ ਨਾਲ ਨਾ ਲਿਆਉਣ, ਇਸ ਗੱਲੋਂ ਡਰਦੇ ਨੇ।
ਪੀਸੀ ਕਿਸ ਮਕਸਦ ਲਈ ਇਕੱਠੀ ਹੋਈ ਹੈ?